ਦੇਖੋ, ਇੱਥੇ ਸ਼੍ਰੀ ਬਾਲਾ ਜੀ ਸੇਵਾ ਸੰਘ ਦੇ ਸਾਡੇ ਜਿਹੜੇ ਮੇਨ ਮੈਂਬਰ ਨੇ, ਚੇਅਰਮੈਨ ਸਾਹਿਬ ਸ਼੍ਰੀ ਗੌਰਵ ਕਾਮਰਾ ਜੀ, ਉਹ ਵੀ ਇੱਥੇ ਉਪਸਥਿਤ ਰਹਿਣਗੇ। ਉਹਨਾਂ ਨੇ ਵੀ ਹਵਨ ਕੁੰਡ ਬੁੱਕ ਕਰਾਇਆ ਹੋਇਆ ਹੈ। ਔਰ ਸਾਡੇ ਪ੍ਰਿੰਸ ਗਲੋਤਰਾ ਪ੍ਰਧਾਨ ਜੀ, ਉਹਨਾਂ ਦੀ ਖਾਸ ਅਹਿਮੀਅਤ ਹੈ ਸਾਡੇ ਗਰੁੱਪ ਦੇ ਵਿੱਚ। ਉਹ ਇੱਥੇ ਸਾਡੇ ਪ੍ਰਧਾਨ ਜੀ ਵੀ ਇਸ ਮਹਾਯੱਗ ਦੇ ਵਿੱਚ ਇੱਕ ਹਿੱਸਾ ਬਣ ਕੇ ਆਪਣਾ ਹਿੱਸਾ ਲੈ ਰਹੇ ਨੇ। ਸੋ ਇਹ ਇਕੱਲਾ ਇੱਕ ਜਾਂ ਦੋ ਬੰਦਿਆਂ ਦਾ ਕੋਈ ਕੰਮ ਨਹੀਂ ਹੈਗਾ, ਇਹ ਸਾਰੇ ਜਿਹੜੇ ਨਗਰ ਦਾ ਕੰਮ ਹੈ ਜੀ। ਇਹ ਜਿਹੜੀ ਸੇਵਾ ਹੈ, ਇਹ ਸਾਰੇ ਨਗਰ ਨਿਵਾਸੀਆਂ ਨੇ ਖੱਟਣੀ ਹੈ। ਔਰ ਸਾਰੇ ਮੈਨੂੰ ਲੱਗਦਾ ਕਿ ਮੈਂ ਜਿਵੇਂ ਦੇਖ ਰਿਹਾ ਕਿ ਐਡਾ ਵੱਡਾ ਜਿਹੜਾ ਇਹ ਉਪਰਾਲਾ ਕੀਤਾ ਹੋਇਆ ਇਹਨਾਂ ਨੇ, ਜਿੰਨੀ ਸੇਵਾ ਸਾਰੇ ਰਲ ਮਿਲ ਕੇ ਕਰ ਰਹੇ ਨੇ, ਮੈਂ ਕਦੀ ਅਜੇ ਤੱਕ ਇੰਨਾ ਵੱਡਾ ਕੋਈ ਮਹਾਯੱਗ ਆਪਦੀ ਲਾਈਫ 'ਚ ਨਹੀਂ ਦੇਖਿਆ। ਸੋ ਬਹੁਤ ਵਧੀਆ ਲੱਗ ਰਿਹਾ ਕਿ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੰਨਾ ਵੱਡਾ ਮਹਾਯੱਗ, ਸ਼ਿਵ ਮਹਾਯੱਗ, ਨਵਾਂ ਸਾਲ 2025 ਦੇ ਵਿੱਚ ਅਸੀਂ ਇੱਥੇ ਸ਼ਿਵ ਭਗਵਾਨ ਦੇ ਨਾਮ ਦੇ ਨਾਲ ਕਰ ਰਹੇ ਹਾਂ। ਸੋ ਮੈਂ ਇਹੀ ਮੰਗਾਂਗਾ, ਸੁੱਖ ਸਮਰਿੱਧੀ ਲਈ ਹਮੇਸ਼ਾ ਆਪਾਂ ਨੂੰ ਇਹੋ ਜਿਹੇ ਅੱਛੇ ਆਪਦੇ ਜਿਹੜੇ ਵੈਦਿਕ ਸੰਸਕ੍ਰਿਤਿਕ ਕੰਮ ਕਰਦੇ ਰਹਿਣਾ ਚਾਹੀਦਾ ਹੈ। ਔਰ ਜਿਹੜੇ ਵੀ ਇਹਦੇ ਵਿੱਚ ਅੱਗੇ ਲੱਗ ਕੇ ਕੰਮ ਕਰ ਰਹੇ ਨੇ, ਜਿਹੜੇ ਸੇਵਾ ਕਰ ਰਹੇ ਨੇ, ਸਾਡੇ ਰਾਜਾ ਕੁਮਾਰ ਜੀ, ਉਡੀਕ ਚੰਦ ਬਿੰਦਰਾ ਜੀ, ਸੇਠੀ ਸਾਹਿਬ, ਬੂੜ ਚੰਦ ਬਿੰਦਰਾ ਜੀ, ਜਿੰਨੇ ਵੀ ਮੋਅੱਜ਼ਜ਼ ਲੋਕ ਨੇ, ਮੈਂ ਸਾਰਿਆਂ ਦਾ ਨਾਮ ਨਹੀਂ ਲੈ ਸਕਦਾ, ਔਰ ਬਹੁਤ ਲੋਕਾਂ ਦਾ ਯੋਗਦਾਨ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇੰਨਾ ਵੱਡਾ ਜਿਹੜਾ ਇਹ ਕੰਮ ਕਰ ਰਹੇ ਨੇ। ਅਸੀਂ ਸਾਰੀ ਉਮਰ ਇਹ ਯਾਦ ਰੱਖਾਂਗੇ ਕਿ ਇਹਨਾਂ ਨੇ ਇੱਕ ਐਡਾ ਵੱਡਾ ਸਮਾਜਿਕ ਕਾਰਜ ਕੀਤਾ ਔਰ ਆਪਦੀ ਸੇਵਾ ਨਿਭਾਈ।
ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਮੇਰੇ ਵੱਲੋਂ ਤਾਂ ਸਾਰੇ ਬਾਲਾ ਜੀ ਸੇਵਾ ਸੰਘ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਜੋ ਇੱਥੇ ਹਾਜ਼ਰ ਹੋਣ, ਸਾਰੇ ਉਧਰ ਮਹਾਂਯੱਗ ਦੇ ਵਿੱਚ ਹਿੱਸਾ ਲੈਣ ਤੇ ਸਾਰੇ ਗੁਰੂਹਰਸਹਾਏ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਸਾਰੇ ਜਣੇ ਇਸ ਮਹਾਂਯੱਗ ਦੇ ਵਿੱਚ ਹਾਜ਼ਰ ਹੋਣ ਤੇ ਮਾਂ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਸਾਰੀ ਮੰਡੀ ਦੇ ਸਵਾਸਥ ਵਾਸਤੇ ਇਹ ਹੋ ਰਿਹਾ ਹੈ, ਇਸ ਲਈ ਸਾਰੇ ਜਣਿਆਂ ਨੂੰ ਜ਼ਰੂਰੀ ਆਉਣਾ ਚਾਹੀਦਾ ਹੈ। ਜੈ ਸ਼ਿਵ ਭੋਲੇ।
ਜੈ ਸ਼ਿਵ ਭੋਲੇ। ਜੈ ਸ਼ਿਵ ਭੋਲੇ, ਜੈ ਸ਼ਿਵ ਭੋਲੇ। ਸੋ ਤੁਸੀਂ ਵੇਖ ਹੀ ਰਹੇ ਹੋ ਕਿੱਡੇ ਜਿਹੜੇ ਕੁੰਡ ਬਣ ਚੁੱਕੇ ਨੇ, 108 ਕੁੰਡ। ਉਧਰ ਸਟੇਜ ਵੀ ਲੱਗ ਚੁੱਕੀ ਹੈ ਜੀ। ਔਰ ਜਿਹੜਾ ਇੱਥੋਂ ਦਾ ਲੌਕਿਕ ਨਜ਼ਾਰਾ ਜਿਹੜਾ ਹੈ, ਉਹ ਵੇਖਣ ਯੋਗ ਬਣਿਆ ਹੈ। ਸੋ ਮੈਂ ਸਾਰੇ ਬਾਲਾ ਜੀ ਸੇਵਾ ਸੰਘ ਦੇ ਮੈਂਬਰਾਂ ਨੂੰ ਵੀ ਬੇਨਤੀ ਕਰਾਂਗਾ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਪਾਰਕ ਦੇ ਵਿੱਚ ਪਹੁੰਚ ਕੇ ਇੱਥੋਂ ਦਾ ਜਿਹੜਾ ਨਜ਼ਾਰਾ ਹੈ, ਇਹ ਵੇਖਣ ਯੋਗ ਹੈ। ਔਰ ਜਿਹੜਾ ਐਡਾ ਵੱਡਾ ਯੱਗ ਹੋ ਰਿਹਾ ਹੈ, ਪ੍ਰਭੂ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੋ ਰਿਹਾ ਹੈ। ਸੋ ਜਿਹੜਾ ਇਹ ਕੀਮਤੀ ਸਮਾਂ ਜਿਹੜਾ ਆਪਾਂ ਨੂੰ ਮਿਲਿਆ ਹੈ, ਸੋ ਇਹ ਸਮਾਂ ਆਪਾਂ ਨੂੰ ਗਵਾਉਣਾ ਨਹੀਂ ਚਾਹੀਦਾ। ਸੋ ਮੈਂ ਸਾਰੇ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇਸ ਯੱਗ ਦਾ ਹਿੱਸਾ ਬਣੋ ਔਰ ਇਸ ਯੱਗ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੋ। ਜੈ ਸ਼੍ਰੀ ਬਾਲਾ ਜੀ, ਜੈ ਸ਼ੰਕਰ ਕੀ, ਜੈ ਸ਼ੰਕਰ ਕੀ।